B A semester one Punjabi ਲਾਜ਼ਮੀ ਦੀ ਪਹਿਲੀ ਕਹਾਣੀ ਤਾਸ਼ ਦੀ ਆਦਤ ਆਪਾਂ ਕਰਨ ਜਾ ਰਹੇ ਹਾਂ ਅਤੇ ਬਲੈਕ ਬੋਰਡ ਦੇ ਉੱਪਰ ਕਹਾਣੀ ਦੇ ਮੁੱਖ ਜਿਹੜੇ ਪੁਆਇੰਟ ਨੇ ਉਹ ਲਿਖੇ ਹੋਏ ਨੇ, ਤਾਂ ਜੋ ਆਪਾਂ ਨੂੰ ਕਹਾਣੀ ਦੇ ਵਿੱਚ ਜਿੰਨੇ ਵੀ ਮੇਨ ਪੁਆਇੰਟਸ ਨੇ ਉਹ ਆਪਾਂ ਨੂੰ ਯਾਦ ਰਹਿ ਸਕਣ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਦੇਖਾਂਗੇ ਕਿ ਜਿਹੜੀ ਤਾਸ਼ ਦੀ ਆਦਤ ਕਹਾਣੀ ਹੈ, ਇਹ ਨਾਵਲਕਾਰ ਨਾਨਕ ਸਿੰਘ ਜੀ ਦੀ ਲਿਖੀ ਹੋਈ ਹੈ ਅਤੇ ਬਹੁਤ ਹੀ ਇਹ ਜਿਹੜੀ ਕਹਾਣੀ ਹੈ ਉਹ ਸਵਾਦਲੀ ਅਤੇ ਰੋਚਕ ਕਹਾਣੀ ਹੈ। ਅਤੇ ਇਸ ਕਹਾਣੀ ਦਾ ਜਿਹੜਾ ਵਿਸ਼ਾ ਹੈ ਉਹ ਇਹ ਹੈ ਕਿ ਜਿਹੜਾ ਮਾਪਿਆਂ ਦਾ ਝਾੜ ਝੰਬ ਵਾਲਾ ਰਵੱਈਆ ਅਤੇ ਫਿਰ ਬੁਰਾ ਜਿਹੜਾ ਚਰਿੱਤਰ ਹੁੰਦਾ ਹੈ, ਉਹਦਾ ਬੱਚਿਆਂ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ, ਉਹ ਇਹ ਕਹਾਣੀ ਦੇ ਵਿੱਚੋਂ ਦੱਸਿਆ ਗਿਆ ਹੈ। ਅਤੇ ਇਸ ਦੇ ਵਿੱਚ ਅਸੀਂ ਦੇਖਦੇ ਹਾਂ ਕਹਾਣੀ ਦੇ ਵਿੱਚ ਇੱਕ ਸ਼ੇਖ ਅਬਦੁਲ ਹਮੀਦ ਹੁੰਦਾ ਹੈ, ਜਿਹਨੂੰ ਅਸੀਂ ਸ਼ੇਖ ਸਾਹਿਬ ਕਹਿੰਦੇ ਹਾਂ। ਇਹ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਹੁੰਦਾ ਹੈ ਅਤੇ ਇਹਦਾ ਜਿਹੜਾ ਪੁੱਤਰ ਹੁੰਦਾ ਹੈ ਪੰਜ ਸਾਲ ਦਾ ਹੁੰਦਾ ਹੈ, ਬਸ਼ੀਰ ਉਹਦਾ ਨਾਮ ਹੈ, ਜਿਹੜਾ ਕਿ ਉਹਨੂੰ ਤਾਸ਼ ਖੇਡਣ ਦੀ ਜਿਹੜੀ ਬੁਰੀ ਲਤ ਤੋਂ ਉਹਨੂੰ ਹਟਾਉਣਾ ਚਾਹੁੰਦਾ ਹੈ ਉਹਦਾ ਬਾਪ। ਪਰੰਤੂ ਕੀ ਹੁੰਦਾ ਹੈ, ਜਿਹੜਾ ਇਹਦਾ ਵਤੀਰਾ ਹੁੰਦਾ ਹੈ, ਉਹਦੇ ਬਾਪ ਦਾ ਵਤੀਰਾ, ਕਿਉਂਕਿ ਉਹ ਇੱਕ ਪੁਲਿਸ ਅਫਸਰ ਹੈ, ਤਾਂ ਉਹਦਾ ਜਿਹੜਾ ਵਤੀਰਾ ਹੈ ਆਪਦੇ ਬੱਚੇ ਦੇ ਪ੍ਰਤੀ ਹਮਦਰਦੀ ਵਾਲਾ ਨਹੀਂ ਹੈਗਾ, ਬਲਕਿ ਕਿਹੜਾ ਵਤੀਰਾ ਹੈ, ਪੁਲਿਸ ਅਫਸਰ ਵਾਲਾ ਹੀ ਹੈ। ਜਿਸ ਤਰ੍ਹਾਂ ਉਹ ਆਪਣੇ ਮੁਜਰਿਮਾਂ ਦੇ ਅੱਗੇ ਪੇਸ਼ ਹੁੰਦਾ ਹੈ, ਉਸ ਤਰ੍ਹਾਂ ਹੀ ਉਹ ਆਪਣੇ ਬੱਚੇ ਦੇ ਅੱਗੇ ਪੇਸ਼ ਆ ਰਿਹਾ। ਅਸੀਂ ਇਹ ਦੇਖਦੇ ਹਾਂ ਕਹਾਣੀ ਦੇ ਵਿੱਚ। ਅਤੇ ਉਹਨੂੰ ਬਹੁਤ ਹੀ ਗੁੱਸੇ ਦੇ ਨਾਲ ਬੁਲਾਉਂਦਾ ਹੈ, ਹੈ ਨਾ, ਆਪਣੇ ਸਾਹਮਣੇ ਮੇਜ਼ ਡਾਹ ਕੇ ਉਹਨੂੰ ਬਿਠਾ ਲੈਂਦਾ ਹੈ ਕਿ ਤੂੰ ਮੈਨੂੰ ਦੱਸ ਕਿ ਤੂੰ ਤਾਸ਼ ਖੇਡ ਰਿਹਾ ਸੀ, ਹੈ ਨਾ। ਤਾਂ ਫਿਰ ਉਹ ਬੱਚਾ ਜਿਹੜਾ ਹੈ ਡਰ ਦੇ ਮਾਰੇ ਇਨਕਾਰ ਕਰ ਦਿੰਦਾ, ਕਿਉਂਕਿ ਉਹ ਬਹੁਤ ਹੀ ਗੁੱਸੇ ਦੇ ਨਾਲ ਪੁੱਛਦਾ ਹੈ ਕਿ ਤੂੰ ਤਾਸ਼ ਖੇਡ ਰਿਹਾ ਸੀ, ਤਾਂ ਬੱਚਾ ਜਿਹੜਾ ਹੈ ਇਨਕਾਰ ਕਰ ਦਿੰਦਾ ਹੈ। ਫਿਰ ਉਹ ਕਹਿੰਦਾ ਹੈ ਕਿ ਮੈਂ ਤੈਨੂੰ ਮਤਲਬ ਕਿ ਅੱਖੀਂ ਦੇਖਿਆ ਹੈ ਕਿ ਤੂੰ ਤਾਸ਼ ਖੇਡ ਰਿਹਾ ਸੀ, ਤਾਂ ਫਿਰ ਉਹ ਮੰਨ ਜਾਂਦਾ ਹੈ। ਅਤੇ ਫਿਰ ਉਹ ਕਹਿੰਦਾ ਹੈ ਕਿ ਸਾਡੇ ਅੱਗੇ ਤਾਂ ਕਹਿੰਦਾ ਵੱਡੇ ਵੱਡੇ ਜਿਹੜੇ ਮੁਜਰਿਮ ਨੇ ਉਹ ਮੰਨ ਜਾਂਦੇ ਨੇ, ਮਤਲਬ ਤੂੰ ਤਾਂ ਇੱਕ ਬੱਚਾ ਹੈ। ਤਾਂ ਇਸ ਤਰ੍ਹਾਂ ਅਸੀਂ ਦੇਖਦੇ ਉਹਨੂੰ ਗੁੱਸੇ ਦੇ ਨਾਲ, ਪੂਰਾ ਧਮਕੀ ਦੇ ਨਾਲ ਪੇਸ਼ ਆਉਂਦਾ ਹੈ, ਜਿਸ ਤਰ੍ਹਾਂ ਥਾਣੇ ਦੇ ਵਿੱਚ ਮੁਜਰਿਮ ਹੁੰਦੇ ਨੇ, ਚੋਰ ਹੁੰਦੇ ਨੇ, ਠੀਕ ਹੈ। ਤਾਂ ਇਸ ਤੋਂ ਸਾਨੂੰ ਇਹ ਪਤਾ ਚੱਲਦਾ ਹੈ ਕਿ ਉਹਦੀ ਨਿਗਾਹ ਦੇ ਵਿੱਚ, ਉਹਦੀ ਨਜ਼ਰ ਦੇ ਵਿੱਚ ਇੱਕ ਪੰਜ ਸਾਲ ਦਾ ਬੱਚਾ ਅਤੇ ਇੱਕ ਮੁਜਰਿਮ ਇੱਕੋ ਬਰਾਬਰ ਨੇ, ਠੀਕ ਹੈ। ਅਤੇ ਫਿਰ ਉਸ ਤੋਂ ਬਾਅਦ ਉਹਨੂੰ ਸਮਝਾਉਂਦਾ ਹੈ, ਪਰ ਸਮਝਾਉਂਦਾ ਕਿਸ ਤਰ੍ਹਾਂ ਹੈ? ਗੁੱਸੇ ਦੇ ਨਾਲ। ਉਹ ਕਹਿੰਦਾ ਹੈ ਕਿ ਜਿਹੜਾ ਇੱਕ ਗੁਨਾਹ ਹੈ ਉਹ ਕਈ ਗੁਨਾਹਾਂ ਨੂੰ ਕੀ ਕਰਦਾ ਹੈ? ਜਨਮ ਦਿੰਦਾ ਹੈ। ਜੇਕਰ ਤੂੰ ਅੱਜ ਇਹ ਗੁਨਾਹ ਲੁਕੋਏਂਗਾ, ਹੈ ਨਾ, ਤਾਂ ਫਿਰ ਅੱਗੇ ਤੂੰ ਕਈ ਗੁਨਾਹਾਂ ਨੂੰ ਲੁਕਾਉਣ ਦੇ ਲਈ ਤੂੰ ਝੂਠ ਬੋਲੇਂਗਾ। ਅੱਗੇ ਜਿਹੜੀ ਤੂੰ ਤਾਸ਼ ਦੀ ਜਿਹੜੀ ਤੇਰੀ ਆਦਤ ਹੈ ਉਹ ਫਿਰ ਜੂਏ ਦੇ ਰੂਪ ਦੇ ਵਿੱਚ ਤਬਦੀਲ ਹੋ ਜਾਏਗੀ। ਫਿਰ ਜੂਆ ਖੇਡਦੇ ਖੇਡਦੇ ਤੂੰ ਇੱਕ ਕੀ ਬਣ ਜਾਏਗਾ? ਚੋਰ ਬਣ ਜਾਏਗਾ। ਅਤੇ ਇਸ ਤਰ੍ਹਾਂ ਇਹਨਾਂ ਦੀ ਵਾਰਤਾਲਾਪ ਹੁੰਦੀ ਹੈ, ਪਰ ਜਿਹੜਾ ਬੱਚਾ ਹੈ ਉਹਦਾ ਪੰਜ ਸਾਲ ਦਾ ਬਸ਼ੀਰ, ਉਹ ਬਹੁਤ ਹੀ ਬੇਧਿਆਨੀ ਦੇ ਨਾਲ ਸੁਣਦਾ ਰਹਿੰਦਾ ਹਰ ਇੱਕ ਗੱਲ ਨੂੰ ਅਤੇ ਮੇਜ਼ ਦੇ ਉੱਤੇ ਪਈਆਂ ਕੁਛ ਚੀਜ਼ਾਂ ਨੇ ਉਹ ਛੇੜਖਾਨੀ ਕਰਦਾ ਰਹਿੰਦਾ ਹੈ। ਕੁਝ ਵੀ ਹੈ ਨਾ, ਕਦੇ ਪੈੱਨ ਮਤਲਬ ਚੱਕ ਲਿਆ, ਕੁਛ ਤਸਵੀਰ ਬਣਾ ਲਈ ਉਹਨੇ, ਐਨਕ ਦੀ ਡੱਬੀ ਚੱਕ ਲਈ, ਮਤਲਬ ਕਿ ਉਹ ਉਹਦੀ ਨਸੀਹਤਾਂ ਦੀ ਪਰਵਾਹ ਨਹੀਂ ਕਰਦਾ, ਕਿਉਂਕਿ ਉਹਦਾ ਜਿਹੜਾ ਪਿਤਾ ਹੈ ਉਹ ਬਹੁਤ ਹੀ ਗੁੱਸੇ ਦੇ ਨਾਲ ਪੇਸ਼ ਆ ਰਿਹਾ ਹੈ। ਅਗਰ ਜੇਕਰ ਇਸ ਜਗ੍ਹਾ ਦੇ ਉੱਤੇ ਉਸਦੇ ਪਿਤਾ ਦਾ ਵਤੀਰਾ ਹਮਦਰਦ ਵਾਲਾ ਹੁੰਦਾ ਤਾਂ ਸ਼ਾਇਦ ਉਹ ਉਹਦੀਆਂ ਨਸੀਹਤਾਂ ਦੀ ਪਰਵਾਹ ਵੀ ਕਰਦਾ ਅਤੇ ਉਹਦੀ ਪਿਤਾ ਦੀ ਗੱਲ ਨੂੰ ਵੀ ਪੂਰੇ ਧਿਆਨ ਦੇ ਨਾਲ ਸੁਣਦਾ। ਅਤੇ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਉਹ ਗੁੱਸੇ ਦੇ ਵਿੱਚ ਬਹੁਤ ਹੀ ਹੈ ਨਾ ਕਈ ਸ਼ਬਦ ਦੀ ਵਰਤੋਂ ਵੀ ਕਰਦਾ ਹੈ ਆਪਣੇ ਪੁੱਤਰ ਦੇ ਲਈ, ਜਿਵੇਂ ਗਧਾ, ਨਲਾਇਕਾ ਤੂੰ ਤਾਂ, ਬੇਵਕੂਫ ਹੈ, ਹੈ ਨਾ। ਅਤੇ ਪਰ ਇਸ ਤਰ੍ਹਾਂ ਫਿਰ ਉਹ ਸਾਰੀਆਂ ਨਸੀਹਤਾਂ ਦੇ ਕੇ ਤਾਂ ਬਸ਼ੀਰਾ ਕੀ ਹੈ, ਉਬਾਸੀ ਲੈਂਦਾ ਹੈ, ਆਕੜਾ ਲੈਂਦਾ ਹੈ ਅਤੇ ਚਲਾ ਜਾਂਦਾ ਹੈ। ਅਤੇ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਿਹੜੀ ਕਹਾਣੀ ਦੀ ਘਟਨਾ ਉਹ ਕਾਫੀ ਚੁਸਤ ਵੀ ਹੈ, ਤਿੱਖੀ ਵੀ ਹੈ ਅਤੇ ਭਰਪੂਰ ਹੈ। ਅਤੇ ਇਹਦਾ ਜਿਹੜਾ ਕਹਾਣੀ ਦਾ ਵਿਸ਼ਾ ਹੈ ਯਥਾਰਥਕ ਹੈ, ਪ੍ਰਭਾਵਸ਼ਾਲੀ ਹੈ ਅਤੇ ਅੰਤ ਕਾਫੀ ਚਟਪਟਾ ਹੈ। ਅਤੇ ਇਸ ਦੇ ਨਾਲ ਹੀ ਆਪਾਂ ਦੇਖਦੇ ਹਾਂ ਕਿ ਇੱਕ ਜਿਹੜਾ ਬਾਪ ਹੈ ਉਹਦੇ ਦੁਆਰਾ ਬੱਚੇ ਨੂੰ ਹੈ ਨਾ ਸਮਝਾਉਣ ਦੇ ਲਈ ਉਹਦੀ ਉਮਰ ਨਹੀਂ ਦੇਖੀ, ਉਹਦਾ ਕੋਈ ਮੋਹ ਪਿਆਰ ਤੋਂ ਹੈ ਨਾ ਸੱਖਣਾ ਹੋ ਕੇ, ਬਲਕਿ ਉਹਦੀ ਝਾੜ ਝੰਬ ਕੀਤੀ ਪੂਰੀ, ਉਹਦੇ ਨਾਲ ਪੇਸ਼ ਆਉਂਦਾ ਹੈ ਅਤੇ ਬੱਚਿਆਂ ਨੂੰ ਵੀ ਜਿਹੜਾ ਹੈ ਨਸੀਹਤ ਦੇ ਕੇ ਉਹਦੇ ਚਰਿੱਤਰ ਨੂੰ ਜੋ ਵੀ ਹੈ ਬਾਪ ਆਪਣਾ ਕਿਰਦਾਰ ਇੱਕ ਤਰ੍ਹਾਂ ਦਾ ਭ੍ਰਿਸ਼ਟਾਚਾਰੀ ਦੇ ਰੂਪ ਦੇ ਵਿੱਚ ਸਾਹਮਣੇ ਆਉਂਦਾ ਹੈ। ਇਸ ਤਰ੍ਹਾਂ ਬੱਚਾ ਕੋਈ ਵੀ ਨਸੀਹਤਾਂ ਦੀ ਪਰਵਾਹ ਨਹੀਂ ਕਰਦਾ ਅਤੇ ਜਿਹੜਾ ਹੈ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਪ੍ਰਤੀ ਜਿਹੜਾ ਰਵੱਈਆ ਹੈ ਉਹ ਬਹੁਤ ਹੀ ਮਤਲਬ ਸਹੀ ਰੱਖਣਾ ਚਾਹੀਦਾ ਹੈ। ਅਤੇ ਇਸ ਤਰ੍ਹਾਂ ਇਹ ਕਹਾਣੀ ਦੇ ਵਿੱਚ ਜਿਹੜਾ ਰਵੱਈਆ ਦਿਖਾਇਆ ਗਿਆ ਉਹ ਮਨੋਵਿਗਿਆਨਿਕ ਵਿਅੰਗਾਤਮਕ ਵੀ ਹੈਗਾ। ਅਤੇ ਇਸ ਤਰ੍ਹਾਂ ਜਿਹੜੀ ਸਾਡੀ ਕਹਾਣੀ ਦਾ ਵਿਸ਼ਾ ਹੈ ਬਹੁਤ ਹੀ ਪ੍ਰਭਾਵਸ਼ਾਲੀ ਰੂਪ ਦੇ ਵਿੱਚ ਪੇਸ਼ ਆਉਂਦਾ ਹੈ। ਧੰਨਵਾਦ।